ਵਿਅੰਗ ਕਾਵਿ ਨਾਲ ਸੰਬੰਧਿਤ ਮੇਰੀ ਕਵਿਤਾ ਦਾ ਸਿਰਲੇਖ ਹੈ ਵੱਡੇ ਲੋਕ। ਕਾਰ, ਕੋਠੀ, ਬੈਂਕ ਬੈਲੈਂਸ ਬਹੁਤ ਜ਼ਿਆਦਾ ਹੋ ਗਿਆ। ਕਾਰ, ਕੋਠੀ, ਬੈਂਕ ਬੈਲੈਂਸ ਬਹੁਤ ਜ਼ਿਆਦਾ ਹੋ ਗਿਆ। ਚੈਨ ਦੀ ਨੀਂਦ ਸੌਣ ਲਈ ਬੰਦਾ ਰੋਜ਼ ਗੋਲੀ ਖਾ ਰਿਹਾ, ਰੋਜ਼ ਗੋਲੀ ਖਾ ਰਿਹਾ। ਘਰ ਵਾਲੀ ਨੂੰ ਵਿਹਲ ਨਹੀਂ, ਕਿੱਟੀ ਪਾਰਟੀ ਤੋਂ ਮਿਲ ਰਿਹਾ। ਘਰ ਵਾਲੀ ਨੂੰ ਵਿਹਲ ਨਹੀਂ, ਕਿੱਟੀ ਪਾਰਟੀ ਤੋਂ ਮਿਲ ਰਿਹਾ। ਭੁੱਖੇ ਪੇਟ ਕੱਲਮ ਕੱਲਾ ਰੋਜ਼ ਬੱਚਾ ਸੌਂ ਰਿਹਾ। ਭੁੱਖੇ ਪੇਟ ਕੱਲਮ ਕੱਲਾ ਰੋਜ਼ ਬੱਚਾ ਸੌਂ ਰਿਹਾ, ਰੋਜ਼ ਬੱਚਾ ਸੌਂ ਰਿਹਾ। ਮੰਜੇ ਪਿਆ ਬਜ਼ੁਰਗ ਵਿਚਾਰਾ, ਮੰਜੇ ਪਿਆ ਬਜ਼ੁਰਗ ਵਿਚਾਰਾ ਦਵਾਈ ਖੁਣੋਂ ਵਿਲਕ ਰਿਹਾ। ਘਰ 'ਚ ਰੱਖੇ ਕੁੱਤੇ ਨੂੰ ਰੋਜ਼ ਟੀਕਾ ਲੱਗ ਰਿਹਾ। ਘਰ 'ਚ ਰੱਖੇ ਕੁੱਤੇ ਨੂੰ ਰੋਜ਼ ਟੀਕਾ ਲੱਗ ਰਿਹਾ। ਹੱਕ ਬੇਗਾਨਾ ਮਾਰ ਕੇ ਬੰਦਾ, ਹੱਕ ਬੇਗਾਨਾ ਮਾਰ ਕੇ ਬੰਦਾ ਬੈਂਕ ਤਿਜੋਰੀਆਂ ਭਰਦਾ ਜੋ। ਐ ਪਰ ਤੜਕੇ ਪੰਛੀਆਂ ਤਾਈਂ ਰੋਜ਼ ਚੋਗਾ ਪਾ ਰਿਹਾ। ਐ ਪਰ ਤੜਕੇ ਪੰਛੀਆਂ ਤਾਈਂ ਰੋਜ਼ ਚੋਗਾ ਪਾ ਰਿਹਾ। ਜੰਗਲ ਬੇਲੇ ਲਾ ਲਾ ਤੀਲੀ ਮੁੱਢਾਂ ਸਣੇ ਸਾੜ ਦਿੱਤੇ। ਜੰਗਲ ਬੇਲੇ ਲਾ ਲਾ ਤੀਲੀ ਮੁੱਢਾਂ ਸਣੇ ਸਾੜ ਦਿੱਤੇ। ਕੁਦਰਤ ਪ੍ਰੇਮੀ ਬਣ ਕੇ ਅੱਜ ਉਹ ਰੋਜ਼ ਰੁੱਖ ਲਾ ਰਿਹਾ। ਕੁਦਰਤ ਪ੍ਰੇਮੀ ਬਣ ਕੇ ਅੱਜ ਉਹ ਰੋਜ਼ ਰੁੱਖ ਲਾ ਰਿਹਾ। ਮੀਆਂ ਬੀਬੀ ਵੱਡੇ ਕਾਲਜ, ਮੀਆਂ ਬੀਬੀ ਵੱਡੇ ਕਾਲਜ ਪ੍ਰਿੰਸੀਪਲ ਕਹਿਲਾਉਂਦੇ ਨੇ। ਛੋਟਾ ਬੱਚਾ ਪੜ੍ਹਨ ਲਈ ਰੋਜ਼ ਟਿਊਸ਼ਨ ਜਾ ਰਿਹਾ। ਛੋਟਾ ਬੱਚਾ ਪੜ੍ਹਨ ਲਈ ਰੋਜ਼ ਟਿਊਸ਼ਨ ਜਾ ਰਿਹਾ। ਕੰਮ ਵਾਲੀ ਨੂੰ ਕਈ ਦਿਨਾਂ ਤੋਂ ਤਨਖਾਹ ਨਹੀਂ ਮਿਲ ਰਹੀ। ਕੰਮ ਵਾਲੀ ਨੂੰ ਕਈ ਦਿਨਾਂ ਤੋਂ ਤਨਖਾਹ ਨਹੀਂ ਮਿਲ ਰਹੀ। ਘਰ ਦਾ ਮਾਲਕ ਉੱਚੇ ਦੁਆਰੀਂ ਰੋਜ਼ ਲੰਗਰ ਲਾ ਰਿਹਾ। ਘਰ ਦਾ ਮਾਲਕ ਉੱਚੇ ਦੁਆਰੀਂ ਰੋਜ਼ ਲੰਗਰ ਲਾ ਰਿਹਾ, ਰੋਜ਼ ਲੰਗਰ ਲਾ ਰਿਹਾ। 3 ਲੱਖ ਦੀ ਮਾਡੂਲਰ ਕਿਚਨ ਬੇਹੱਦ ਸੋਹਣੀ ਬਣਾ ਲਈ। 3 ਲੱਖ ਦੀ ਮਾਡੂਲਰ ਕਿਚਨ ਬੇਹੱਦ ਸੋਹਣੀ ਬਣਾ ਲਈ। ਆਪਣਾ ਹੀ ਢਿੱਡ ਭਰਨ ਲਈ ਰੋਜ਼ ਟਿਫਨ ਆ ਰਿਹਾ। ਆਪਣਾ ਹੀ ਢਿੱਡ ਭਰਨ ਲਈ ਰੋਜ਼ ਟਿਫਨ ਆ ਰਿਹਾ, ਰੋਜ਼ ਟਿਫਨ ਆ ਰਿਹਾ। ਉਮਰ ਭਰ ਦੀ ਖੱਟੀ ਕਮਾਈ, ਉਮਰ ਭਰ ਦੀ ਖੱਟੀ ਕਮਾਈ ਭੋਏਂ ਵਧਾਉਣ ਚ ਲਾ ਦਿੱਤੀ। ਮਾਂ ਦੀਆਂ ਅੱਖਾਂ ਦਾ ਤਾਰਾ, ਮਾਂ ਦੀਆਂ ਅੱਖਾਂ ਦਾ ਤਾਰਾ ਰੋਜ਼ ਟੀਕਾ ਲਾ ਰਿਹਾ। ਮਾਂ ਦੀਆਂ ਅੱਖਾਂ ਦਾ ਤਾਰਾ ਰੋਜ਼ ਟੀਕਾ ਲਾ ਰਿਹਾ। ਮਾਂ ਦੀਆਂ ਅੱਖਾਂ ਦਾ ਤਾਰਾ ਰੋਜ਼ ਟੀਕਾ ਲਾ ਰਿਹਾ। ਸ਼ੁਕਰੀਆ।